Guru Nanak Dev Ji ਆਪਣੇ ਭਾਈ ਮਰਦਾਨਾ ਜੀ ਨਾਲ ਸੰਸਾਰ ਦੀ ਯਾਤਰਾ ਕਰ ਰਹੇ ਸਨ। ਉਹ ਜਿੱਥੇ ਵੀ ਜਾਂਦੇ, ਲੋਕਾਂ ਨੂੰ ਸੱਚ, ਪਿਆਰ ਤੇ ਰੱਬ ਦੇ ਨਾਮ ਦਾ ਪੈਗਾਮ ਦਿੰਦੇ। ਇੱਕ ਦਿਨ ਉਹ ਇੱਕ ਅਜਿਹੇ ਪਿੰਡ ਵਿੱਚ ਪਹੁੰਚੇ ਜਿੱਥੇ ਲੋਕ ਬਹੁਤ ਹੀ ਡਰ-ਡਰ ਕੇ ਰਹਿੰਦੇ ਸਨ। ਉੱਥੇ ਇੱਕ ਜਾਦੂਗਰਨੀ ਰਹਿੰਦੀ ਸੀ। ਕਿਹਾ ਜਾਂਦਾ ਸੀ ਕਿ ਉਸਦੇ ਕੋਲ ਤੰਤਰ-ਮੰਤਰ ਦੀ ਬਹੁਤ ਹੀ ਤਾਕਤ ਹੈ। ਜੇ ਕਿਸੇ ਨੇ ਉਸਦੀ ਗੱਲ ਨਾ ਮੰਨੀ ਤਾਂ ਉਹ ਉਸਦੇ ਘਰ ਵਿੱਚ ਬਿਮਾਰੀ ਪਾ ਦਿੰਦੀ ਸੀ। ਜੇ ਕਿਸੇ ਨੇ ਉਸਨੂੰ ਖੁਸ਼ ਨਾ ਕੀਤਾ ਤਾਂ ਉਹ ਉਸਦੇ ਪਰਿਵਾਰ ਨੂੰ ਬਦਦੁਆ ਦੇ ਦਿੰਦੀ। ਲੋਕ ਉਸ ਤੋਂ ਡਰਦੇ ਹੋਏ ਹਰ ਮਹੀਨੇ ਉਸ ਨੂੰ ਅਨਾਜ, ਪੈਸੇ ਅਤੇ ਚੀਜ਼ਾਂ ਦਿੰਦੇ ਰਹਿੰਦੇ। ਜਦੋਂ ਗੁਰੂ ਨਾਨਕ ਜੀ ਉੱਥੇ ਪਹੁੰਚੇ ਤਾਂ ਲੋਕਾਂ ਨੇ ਉਹਨਾਂ ਨੂੰ ਬੇਨਤੀ ਕੀਤੀ, "ਹੇ ਦਰਵਿਸ਼, ਤੁਸੀਂ ਰੱਬ ਦੇ ਬੰਦੇ ਹੋ, ਸਾਨੂੰ ਇਸ ਜਾਦੂਗਰਨੀ ਤੋਂ ਬਚਾਓ। ਇਹ ਸਾਡਾ ਜੀਵਨ ਨਰਕ ਬਣਾ ਚੁੱਕੀ ਹੈ।" ਗੁਰੂ ਜੀ ਉਸ ਜਾਦੂਗਰਨੀ ਦੇ ਘਰ ਵੱਲ ਗਏ। ਜਾਦੂਗਰਨੀ ਨੇ ਜਦੋਂ ਉਹਨਾਂ ਨੂੰ ਵੇਖਿਆ ਤਾਂ ਹੱਸ ਕੇ ਕਹਿਣ ਲੱਗੀ, "ਤੂੰ ਵੀ ਆ ਗਿਆ ਮੇਰੇ ਜਾਲ ਵਿੱਚ ਫਸਣ? ਕੋਈ ਇੱਥੋਂ ਬਚ ਕੇ ਨਹੀਂ ਗਿਆ।" ਗੁਰੂ ਜੀ ਨੇ ਸ਼ਾਂਤੀ ਨਾਲ ਕਿਹਾ, "ਜਾਲ ਉਸ ਦਾ ਹੁੰਦਾ ਹੈ ਜੋ ਲੋਕਾਂ ਨੂੰ ਡਰ ਵਿੱਚ ਰੱਖੇ, ਪਰ ਜਿਸ ਦੇ ਦਿਲ ਵਿੱਚ ਸੱਚ ਤੇ ਰੱਬ ਦਾ ਨਾਮ ਹੈ, ਉਸ ਨੂੰ ਕੋਈ ਜਾਦੂ ਫੜ ਨਹੀਂ ਸਕਦਾ।" ਜਾਦੂਗਰਨੀ ਨੇ ਗੁੱਸੇ ਨਾਲ ਆਪਣੇ ਤੰਤਰ-ਮੰਤਰ ਕਰਨੇ ਸ਼ੁਰੂ ਕੀਤੇ, ਜਾਦੂ ਟੂਣਾ ਕਰਨਾ ਸ਼ੁਰੂ ਕੀਤਾ। ਉਸਨੇ ਹਵਾ ਵਿੱਚ ਰਾਖ ਸੁੱਟੀ, ਕਦੇ ਅੱਗ ਜਲਾਈ, ਜ਼ਮੀਨ ਕੰਬਣ ਲੱਗੀ। ਲੋਕ ਡਰ ਕੇ ਪਿੱਛੇ ਹਟ ਗਏ। ਪਰ ਗੁਰੂ ਨਾਨਕ ਜੀ ਹੌਲੀ-ਹੌਲੀ ਹੱਸਦੇ ਰਹੇ। ਉਹਨਾਂ ਦੇ ਚਿਹਰੇ ਤੇ ਇੱਕ ਅਜਿਹੀ ਰੌਸ਼ਨੀ ਸੀ ਕਿ ਜਾਦੂਗਰਨੀ ਦੇ ਮੰਤਰ ਬੇਅਸਰ ਹੋ ਗਏ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, "ਰਬਾਬ ਵਜਾ ਮਰਦਾਨਿਆ।" ਮਰਦਾਨਾ ਨੇ ਰਬਾਬ ਵਜਾਈ। ਗੁਰੂ ਜੀ ਨੇ ਸ਼ਬਦ ਉਚਾਰਨ ਕੀਤੇ, "ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ।" ਸੱਚ ਤੋਂ ਵੱਡੀ ਕੋਈ ਤਾਕਤ ਨਹੀਂ ਹੈ। ਸੱਚੇ ਕਰਮ ਸਭ ਤੋਂ ਉੱਚੇ ਹਨ। ਜਿਵੇਂ ਕਿ ਇਹ ਬਾਣੀ ਦੀ ਧੁਨ ਗੂੰਜੀ, ਜਾਦੂਗਰਨੀ ਦੇ ਕੀਤੇ ਸਾਰੇ ਤੰਤਰ ਮੰਤਰ ਟੁੱਟ ਗਏ। ਉਸ ਦੀ ਅੱਗ ਵੀ ਬੁਝ ਗਈ, ਹਵਾ ਸ਼ਾਂਤ ਹੋ ਗਈ ਤੇ ਉਸ ਦਾ ਕੀਤਾ ਹੋਇਆ ਸਾਰਾ ਜਾਦੂ ਮਿਟ ਗਿਆ। ਜਾਦੂਗਰਨੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਡਿੱਗ ਪਈ ਤੇ ਰੋਣ ਲੱਗੀ, ਉਸਨੇ ਕਬੂਲ ਕੀਤਾ, "ਮੈਂ ਆਪਣੀ ਤਾਕਤ ਨਾਲ ਲੋਕਾਂ ਨੂੰ ਗੁਲਾਮ ਬਣਾਇਆ। ਮੈਨੂੰ ਲੱਗਦਾ ਸੀ ਕਿ ਮੈਂ ਸਭ ਤੋਂ ਵੱਡੀ ਹਾਂ, ਪਰ ਅੱਜ ਸਮਝ ਆ ਗਿਆ ਕਿ ਮੇਰਾ ਜਾਦੂ ਸੱਚ ਦੇ ਅੱਗੇ ਕੁਝ ਵੀ ਨਹੀਂ।" ਗੁਰੂ ਨਾਨਕ ਜੀ ਨੇ ਉਸ ਨੂੰ ਪਿਆਰ ਦੇ ਨਾਲ ਕਿਹਾ, "ਅਸਲੀ ਤਾਕਤ ਲੋਕਾਂ ਨੂੰ ਡਰਾਉਣ ਵਿੱਚ ਨਹੀਂ ਹੈ, ਸਗੋਂ ਉਹਨਾਂ ਦੀ ਸੇਵਾ ਕਰਨ ਵਿੱਚ ਹੈ। ਤੂੰ ਆਪਣੇ ਮੰਤਰਾਂ ਨਾਲ ਲੋਕਾਂ ਨੂੰ ਡਰਾਉਂਦੀ ਸੀ, ਹੁਣ ਉਹੀ ਹੱਥ ਰੱਬ ਦਾ ਨਾਮ ਜਪਣ ਲਈ ਵਰਤ। ਤੈਨੂੰ ਸੱਚੀ ਸ਼ਾਂਤੀ ਤਦੋਂ ਮਿਲੂਗੀ ਜਦੋਂ ਤੂੰ ਪਿਆਰ ਤੇ ਸੇਵਾ ਦੇ ਰਸਤੇ ਤੇ ਤੁਰੇਂਗੀ।" ਉਸ ਦਿਨ ਤੋਂ ਜਾਦੂਗਰਨੀ ਨੇ ਆਪਣੇ ਸਾਰੇ ਤੰਤਰ ਮੰਤਰ ਕਰਨੇ ਛੱਡ ਦਿੱਤੇ। ਉਹ ਲੋਕਾਂ ਦੀ ਸੇਵਾ ਕਰਨ ਲੱਗੀ। ਲੋਕ ਜੋ ਪਹਿਲਾਂ ਡਰਦੇ ਸਨ, ਹੁਣ ਖੁਸ਼ੀ ਦੇ ਨਾਲ ਉਹਦੇ ਕੋਲ ਆਉਂਦੇ। ਪਿੰਡ ਦੇ ਲੋਕਾਂ ਨੇ ਗੁਰੂ ਨਾਨਕ ਜੀ ਦੇ ਚਰਨਾਂ ਵਿੱਚ ਧੰਨਵਾਦ ਕੀਤਾ ਤੇ ਕਿਹਾ, "ਤੁਸੀਂ ਸਾਡੇ ਪਿੰਡ ਨੂੰ ਡਰ ਤੋਂ ਮੁਕਤ ਕਰ ਦਿੱਤਾ। ਅਸੀਂ ਹੁਣ ਸੱਚੇ ਰੱਬ ਦੇ ਨਾਮ ਨਾਲ ਜੀਵਾਂਗੇ।" ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਡਰ ਅਤੇ ਜਾਦੂ ਕਦੇ ਵੀ ਸੱਚ ਦੇ ਅੱਗੇ ਨਹੀਂ ਟਿਕ ਸਕਦੇ। ਅਸਲੀ ਤਾਕਤ ਲੋਕਾਂ ਨੂੰ ਗੁਲਾਮ ਬਣਾਉਣ ਵਿੱਚ ਨਹੀਂ, ਸਗੋਂ ਉਹਨਾਂ ਨੂੰ ਪਿਆਰ ਤੇ ਸ਼ਾਂਤੀ ਦੇਣ ਵਿੱਚ ਹੈ। Guru Nanak Dev Ji ਦੀ ਬਾਣੀ ਹਮੇਸ਼ਾ ਹੰਕਾਰ, ਡਰ ਅਤੇ ਝੂਠੇ ਮੰਤਰਾਂ ਨੂੰ ਮਿਟਾ ਦਿੰਦੀ ਸੀ। ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। Thank you guys. Satnam Shri Waheguru. Guru Nanak ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।